ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਮੇਰਾ ਡੈਡੀ ਜੀ ਐਨ ਠੀਕ ਠਾਕ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਡੈਡੀ ਐਨ ਠੀਕ ਠਾਕ ਆ, ਮੈਨੂੰ ਬਹੁਤ ਖੁਸ਼ੀ ਆ। ਪਰ ਮੇਰਾ ਛੱਡ ਕੇ
ਹਾਂ, ਮੇਰੀ ਕੁੜੀ ਵੀ ਜਿਉਂਦੀ ਰਹੇ।
ਜਾਣ ਨੂੰ ਜੀ ਨਹੀਂ ਕਰਦਾ ਪਰ, ਹੈ ਨਾ?
ਹਾਂ, ਜਿਉਂਦੀ ਰਹੇ।
ਹੈ ਨਾ? ਤੂੰ ਮੇਰੇ ਨਾਲੇ ਚੱਲ।
ਠੀਕ ਅੱਲਾ ਆਪਣੇ ਘਰ ਜਾਣਾ ਹੈ, ਕੋਈ ਨਹੀਂ ਆਊਂਗਾ।
ਤੂੰ ਮੇਰੇ ਨਾਲੇ ਚੱਲ। ਹੈਂ?
ਆਊਂਗਾ, ਮੈਨੂੰ ਹੁਣ ਮਾੜੇ ਕੰਮ ਕਰ ਲੈਣ ਦੇ।
ਮੇਰੇ ਨਾਲੇ ਚੱਲ। ਨਹੀਂ।
ਇੱਕ ਤਾਂ ਮੈਂ ਵੋਟਾਂ ਦੇ ਬਾਅਦ ਸਾਈਕਲ ਹੀ ਲੈ ਕੇ ਆਉਣੀ ਆ, ਉਹ ਮਿਲਣੀ ਹੈ ਮੈਨੂੰ ਜ਼ਰੂਰੀ।
ਹਾਂ। ਹਾਂ।
ਕੱਲ੍ਹ ਵੋਟਾਂ ਪੈਣੀਆਂ,
ਬਸ।
ਹਾਂ।
ਪਰਸੋਂ ਚੌਥੇ ਨੂੰ ਮਿਲ ਜੂਗੀ ਮੈਨੂੰ। ਮੈਂ ਉਹਦਾ ਕਾਗਜ਼ ਸਭ ਤਿਆਰ ਹੈ, ਕਾਗਜ਼।
ਹੈਂ? ਫੇਰ ਤੂੰ ਮੇਰੇ ਕੋਲ ਆ ਜਾਊਗਾ।
ਹਾਂ,
ਡੈਡੀ ਕਹਿੰਦਾ ਮੇਰੀ ਸਾਈਕਲ ਹੀ ਮਿਲ ਜਾਣੀ ਆ ਮੈਨੂੰ ਵੋਟਾਂ ਤੋਂ ਬਾਅਦ।
80 ਕਿਲੋਮੀਟਰ ਕੱਢਦੀ ਆ ਉਹ।
80 ਕਿਲੋਮੀਟਰ ਕੱਢਦੀ ਆ, ਮੈਂ ਆ ਜਾ ਕਰਨਾ ਤੇਰੇ ਕੋਲ।
ਹਾਂ,
80 ਨਹੀਂ ਕੱਢਦੀ, 45 45।
ਕੱਢਦੀ ਹੈ। ਲੈ, ਬਹੁਤ ਸਾਰੇ ਦੇ ਬੈਟਰੀ ਵਾਲੀ ਹੈ।
ਅਜੇ ਇਹ ਆਪਣਾ ਕਿਲੋਮੀਟਰ ਆ।
ਆਪਣਾ 35 ਇੱਕ ਸਾਈਡ ਆ, 40 ਓ ਲਾ ਕੇ ਚੱਲ।
ਹਾਂ, ਲੈ ਤੇ 40 ਕਰ।
ਫਿਰ ਉਹ 45 ਕੱਢਦੇ। ਡੈਡੀ ਮੇਰੇ ਕੋਲ ਜਾ ਕੇ ਚਾਰਜ ਕਰ ਲਿਆ ਕਰੀ।
ਹਾਂ, ਜਾ ਕੇ ਜਾ ਜਾਓ, ਚਾਹੇ ਰਸਤੇ 'ਚ ਕਰ ਲਵਾਂ, ਰਸਤੇ 'ਚ ਮੈਨੂੰ ਭੇਜ ਦੋਗੇ ਹੁਣ।
ਨਾ ਰਾਸਤੇ 'ਚ ਬਥੇਰੇ ਜਾਣਦੇ ਡੈਡੀ ਨੂੰ ਵੀ।
ਹਾਂ ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਜਾਣ ਦੀ ਤਿਆਰੀ
ਹਾਂ।
ਚੱਲ ਤੂੰ ਚੁੰਡੀ ਹਿਲਾ ਕੇ।
ਹੈ ਜੀ। ਬੁਲਾ ਪਹਿਲਾਂ ਸਤਿ ਸ੍ਰੀ ਅਕਾਲ ਤੂੰ ਵੀ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਇੱਧਰ। ਇਹ ਤਾਂ ਲੱਤਾਂ ਫਸਾ ਕੇ ਬਹਿ ਗਈ ਇਹਦੇ ਵਿੱਚ। ਹਾਂ,
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਇਹ ਗੱਲ।
ਟੌਰ ਪੂਰੀ ਹੈ ਜੀ ਅੱਜ।
ਤੇਰੇ ਕੱਪੜੇ ਕਿਹਨੇ ਦਵਾਏ ਆ?
ਹਾਂ
ਬੁਲਾਓ ਜੀ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹਨੇ ਜੀ ਆਪਣੀ ਦੋਤੀ ਕਿ ਭਾਣਜੀ?
ਦੋ ਪੰਜ
ਦੋਤੀ।
ਦੋਤੀ, ਦੋਤੀ ਲੱਗੀ ਨਾ, ਦੋਤੀ ਦੀ ਕੱਢਤੀ ਜੀ ਟੌਰ ਪੂਰੀ ਅੱਜ।
ਦੋ ਤਿੰਨ।
ਭਾਣਜੀ ਲੱਗਦੀ ਇਹਨਾਂ ਦੀ ਤਾਂ।
ਹਾਂ, ਇਹਦੀ ਭਾਣਜੀ ਨਾ, ਡੈਡੀ ਦੀ ਲੱਗੀ ਦੋਤੀ। ਲੈ ਲੈ ਲੈ, ਇਹ ਹੋਈ ਮਸਤੀ ਵੀ।
ਬਾਏ ਕਰਦੇ, ਬਾਏ ਕਰ।
ਤਾਂ ਹੁਣ ਜਾਣਾ ਅੱਜ ਮਾਲਾ ਨੂੰ ਜਾਣਾ ਕਿ ਉਰੇ ਰਹਿਣਾ?
ਕਿ ਨਾ।
ਇਹ ਹਾਂ, ਕਿ ਜਾਣਾ ਕਾਹਤੇ ਨਹੀਂ ਜਾਣਾ? ਜਾਣਾ?
ਕਿ ਮਾਮੀ,
ਕਰਨਵੀਰ ਜੀ ਬੁਲਾਉਂਦਾ ਤੈਨੂੰ।
ਕਿ ਮਾਮੀ ਕੋਲ।
ਹਾਂ,
ਲੈ
ਮਸਤ ਹੈ ਹੁਣ ਇਹ।
ਇੱਕ ਨਹੀਂ ਹੈ ਮਸਤ ਮਸਤ।
ਅਰੀਤ ਆ ਛੂਟੂ ਕਿਹਨੇ ਲੈ ਕੇ ਦਿਆ? ਆ ਕਿਹਨੇ ਲੈ ਕੇ ਦਿੱਤਾ?
ਨਹੀਂ। ਹਾਂ, ਸੂਟੂ ਇਹ ਲੱਤਾ ਇਹਦੀ ਮਾਮੀ ਨੇ ਲੈ ਕੇ ਦਿੱਤਾ।
ਹਾਂ ਡੈਡੀ
ਹਾਂ।
ਹਾਂਜੀ, ਐਨ ਠੀਕ।
ਕਾਇਮ ਹੈ। ਇਹ
ਮੇਰੇ ਤਾਂ ਆਪ ਸੱਚੀ ਗੱਲ ਹੈ ਵੀ ਮੇਰਾ ਡੈਡੀ ਨਾਲ ਤਾਂ ਜੀ ਨਹੀਂ ਲੱਗਣਾ।
ਜਿਉਂਦਾ ਰਹਿ ਤੂੰ ਵੀ ਬਾਬਾ, ਤੈਨੂੰ ਪਰਮਾਤਮਾ ਲੰਬੀ ਉਮਰ ਦੇਵੇ।
ਇਹ ਜੀ ਸੱਚੀ ਸੱਚੀ ਗੱਲ ਦੱਸਿਓ,
ਹਾਂ ਹਾਂ ਹਾਂ
ਹਾਂ,
ਤੁਹਾਡਾ ਡੈਡੀ ਨਾਲ ਜਿੰਨਾ ਜੀ ਲੱਗ ਜਾਣ,
ਹਾਂ
ਮੇਰਾ ਤਾਂ ਆਪ ਜਦ ਚਿੱਤ ਕਾ ਮਾਊ ਜਾ ਕਰਦਾ।
ਹਨਾ?
ਹਾਂ, ਨਾ ਨਾ ਨਾ,
ਸਹੀ ਗੱਲ ਆ।
ਰੀਤ ਨਾ ਪੁੱਤ ਪਾਣੀ
ਠੀਕ ਹੈ ਜਮਾਂ ਹੀ, ਕੋਈ ਚੱਕਰ ਹੀ ਨਹੀਂ।
ਨਾ ਨਾ, ਹੈ ਤਾਂ
ਉਹੀ ਗੱਲ ਹੈ।
ਉਹ ਜਿਹੜੇ ਕਚਰੇ ਜਿਹੇ ਨਾ ਪਹਿਲਾਂ ਨਿਕਲਦੇ ਜਿਹੜੇ ਕੱਟੇ ਹੋਏ ਦੇ ਵਿੱਚ,
ਠੀਕ ਆ।
ਹਾਂ।
ਉਹ ਫਸ ਫੁਸ ਗਏ ਤਾਂ ਦਾ ਹੁੰਦਾ।
ਚੱਲ ਉਹ ਤਾਂ ਹੁਣ ਤਾਂ ਹੋਈ ਨਹੀਂ।
ਨਹੀਂ, ਉਹ ਗੱਲ ਤਾਂ ਮੈਂ ਮੰਨਦੀ ਆ।
ਉਹ ਨਿਕਲ ਗਏ, ਅੱਜ ਹੀ ਨਿਕਲ ਆਇਆ ਸਵੇਰ ਦਾ।
ਉਹ ਨਹੀਂ, ਅਸੀਂ ਹੂੰ ਕਹਿੰਦੇ ਆ, ਉਹ ਤਾਂ ਤੂੰ ਠੀਕ ਹੈ, ਸਾਡਾ ਤੈਨੂੰ ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਹਾਂ, ਅੱਜ 11 12 15 ਦਿਨ ਹੋ ਗਏ, ਇੱਕ ਇੱਕ ਅੱਧਾ ਮਹੀਨਾ ਲੰਘ ਗਿਆ।
ਹਾਂ,
ਉਹ ਮੈਂ ਥੋੜੇ ਜਿਹੇ ਇੰਨੇ ਦਿਨ ਤਾਂ ਬਹੁਤ ਪਿਆਰ ਪੈ।
ਇੱਕ ਆਪਾਂ ਬੈਠੇ ਵੀ ਇੱਕ ਕਮਰੇ 'ਚ ਰਹਿੰਦੇ ਤੇ।
ਬਿੱਲ ਪਾ ਲੈ ਭਾਜੀ।
ਹਾਂ, ਇੱਕ ਹਾਂ
ਬਿੱਲ ਭਾਈ ਸੁਰਿੰਦਰ ਨੇ ਟੋਟੇ 'ਚ ਪਾ ਕੇ ਰੱਖ ਤੇ, ਮੈਂ ਗੱਡੀ ਦੇ ਵਿੱਚ ਰਖਾ ਲਏ ਉਹ।
ਹਾਂ ਹਾਂ
ਧੰਨਵਾਦ ਇਹਦਾ।
ਬਿੱਲ ਰੱਖ, ਬਿੱਲ ਪਾਉਣ ਦਾ ਟੋਟੇ 'ਚ।
ਵਿਚਾਰੇ ਬਿੱਲ ਵੀ ਪੱਕ ਗਏ।
ਇੱਥੇ ਹੀ ਪਏ ਪਏ ਪੱਕ ਕੇ ਕਿੱਦਣ ਦੇ ਹਫਤਾ ਹੋ ਗਿਆ ਤੋੜਨ ਨੂੰ ਉਹਨਾਂ ਨੂੰ।
ਹੋ ਗਿਆ ਜੀ।
ਹਫਤਾ ਪਹਿਲਾਂ ਜਾਂਦੇ ਤੇ ਉਹ
ਤੁਸੀਂ ਵੀ ਉਈਓ ਤੋੜ ਲਏ।
ਉਹ ਨਹੀਂ, ਉਹ ਕਾ ਤੋੜ ਲੈਂਦੇ, ਉਹ ਸਾਰੇ
ਜਦ
ਹਫਤਾ
ਤੋੜ ਲਏ ਹੁਣ।
ਜਦ ਤਿਆਰੀ ਹੋ ਗਈ ਤੀ।
ਹਾਂ, ਅੱਜ ਪੂਰਾ ਹਫਤਾ ਹੋ ਗਿਆ।
ਸਭ
ਹਾਂ ਉਹ
ਉਹਦਾ ਹੱਥ ਆ ਜਾਣਾ ਤੇਰਾ।
ਤੋੜੀ ਜਾਂਦੇ ਆ। ਹਟ ਜਾ ਪੁੱਤ, ਆ ਪਾਤਾ ਜਾ।
ਚੱਲ ਕੋਈ ਕੋਈ ਡੈਡੀ ਕਿਸੇ ਦੇ ਮੂੰਹ 'ਚ ਪੈ ਜੂਗੇ, ਹੋਰ ਕਿਆ ਚਾਹੀਦਾ।
ਚਲੋ ਜਿਹੜਾ ਮਰਜ਼ੀ ਖਾਵੇ, ਮੈਂ ਤਾਂ ਜਾਣੇ, ਮੈਂ ਕਿਹੜਾ ਰੋਕਦਾ ਕਿਸੇ ਨੂੰ।
ਇਹਦਾ ਦਾਣੇ ਦਾਣੇ ਪਰ ਮੋਹਰ ਆ। ਹਾਂ
ਉਹ ਜਿਹਨੇ ਜਾਣਾ ਲੈ ਜਾਓ ਭਾਈ।
ਹਾਂ, ਖਾਓ ਪੀਓ ਐਸ਼ ਕਰੋ ਮਿੱਤਰੋ, ਦਿਲ ਪਰ ਕਿਸੇ ਦਾ ਦਿਖਾਇਓ ਨਾ।
ਉਹ ਜਾਂ ਆਪਾਂ ਨੇ ਖਾਏ ਨਹੀਂ ਹੁੰਦੇ, ਮੈਂ ਕੀ ਕਰਨਾ। ਪੰਜ ਚਾਰ ਕੁ ਰੱਖੂੰਗਾ,
ਹਾਂ
ਡੈਡੀ ਤਾਂ ਨਾਨੇ ਨੂੰ ਜੱਫੀ ਤਾਂ ਪਾ ਜਾ, ਆਪਾਂ ਜਾਣਾ ਫਿਰ।
ਉਹ ਖਾ ਲੂੰ। ਆ ਜਾ ਪੁੱਤ।
ਇਹ ਤਾਂ ਇੱਧਰ
ਨਾਨੇ ਨੂੰ ਜੱਫੀ ਪਾ ਜਾ।
ਇਹ ਖੇਤ 'ਚ ਪਈ ਆ ਹੁਣ।
ਓਏ,
ਇਹ ਆ ਜਾ, ਨਾਨੇ ਕੋ ਟੌਫੀ ਵੀ ਉਹਦੇ ਗੇਟ 'ਚ।
ਅਰੇ ਇਹ ਕੱਪੜੇ
ਆ ਜਾ ਪੁੱਤ।
ਆ ਦੇ ਚਾਕਲੇਟ।
ਨਵੇਂ ਪਾ ਕੇ ਜ਼ਿਆਦੀ ਟੌਰੀ ਫੌਰੀ ਬਣੀ ਫਿਰਦੀ ਹੈ।
ਹਾਂ,
ਆ ਜਾ।
ਆ ਡੈਡੀ ਦੀ ਇਹਦੀ ਗੱਦੀ ਹੈਗੀ ਹੈ ਨਾ ਪਈ ਇਹਦੀ ਵੀਲ ਚੇਅਰ ਦੀ, ਉਹਨੂੰ ਕਰਦੀ ਲੋਟ ਜੀ ਉੱਪਰ ਫਿੱਟ ਕਰਕੇ ਸਿਉਂਦੀ
ਹਾਂ ਭਾਜੀ ਹੈ। ਉਹ ਦੂਈ ਐ ਸੀਟ ਜੀ, ਉਹ ਐਕਣੇ ਰੱਖ ਹੁੰਦੀ ਆ।
ਉਹ ਨਾਟਕ ਸਾਊਂਗਾ ਉਹਦੇ, ਬੁਲਾਉਂਗਾ ਉਹਨੂੰ।
ਬਾ।
ਇੱਕ ਦਿਨ ਆਇਆ ਤਾਂ ਉਹ, ਉਹਨੂੰ ਦੀ ਲੋੜ 100 ਰੁਪਏ ਦੀ।
ਹਾਂ, ਇਹਨੂੰ ਲੋਟ ਜੀ ਕਰਾ ਲਾ, ਅਗਲੇ ਟ੍ਰਿਪ 'ਚ ਦੇਖਦੇ ਆਂ ਵੀ
ਮੈਂ ਕਿਹਾ ਜੇ ਹੁਣ ਨਾ ਮੈਨੂੰ ਤੰਗ ਕਰ, ਨਾ ਮੇਰੇ ਕੋਲ ਪੈਸਾ ਹੈਗਾ।
ਜਦ ਉਹ ਸਮੇਂ ਸਮੇਂ ਦੀ ਗੱਲ ਆ ਡੈਡੀ, ਗੱਲ ਆ ਪਤਾ ਕਿਆ,
ਹਾਂ
ਹਾਂ,
ਅਗਲੇ ਚੱਕਰ 'ਚ ਦੇਖ ਲਾਂਗੇ, ਅਗਲੇ ਚੱਕਰ 'ਚ ਤੂੰ।
ਹਾਂ, ਮੈਂ ਕਿਹਾ ਫੇਰ, ਮੈਂ ਫੇਰ ਦਊਂਗਾ।
ਅੱਗੇ ਵੀ ਆਪਾਂ ਹੀ ਲਵਾ ਕੇ ਗਏ ਸੀ ਇਹ, ਯਾਦ ਆ ਤੁਹਾਡੇ?
ਨਹੀਂ ਮੁੰਡਾ ਉਹ ਮੇਰੇ ਕਹੇ ਤੇ ਆ ਜਾਂਦਾ, ਇਹੀ ਕੰਮ ਕਰਦਾ ਸ਼ੀਟਾਂ ਦਾ ਹੀ ਉਹ।
ਹਾਂ, ਜਦ ਮੈਂ ਉੱਥੇ ਠੀਕ ਕਰਵਾ ਕੇ ਗਿਆ ਤਾ। ਚੱਲ ਬੁਲਾ ਲਿਓ ਤੇ ਕਰਵਾ
ਕੋਈ ਨਾ ਬੁਲਾ ਲਿਓ ਕਢਾ ਲਿਓ।
ਫੇਰ ਉਹਦਾ ਨਾਲੇ ਨੂੰ ਪੈਸੇ ਦੇ।
ਲਿਓ, ਠੀਕ ਆ। ਚੱਲ ਸਮਾਨ ਸਮੂਨ।
ਸਾਰਾ ਸਮਾਨ ਰੱਖ ਲਿਆ ਜੀ, ਠੀਕ ਆ।
ਹਾਂ ਹਾਂ,
ਹਾਂ
ਤੁਹਾਡਾ ਚਾਰਜਰ ਰਹਿ ਗਿਆ।
ਤੈਂ ਡੋਲਿਆ।
ਹੂੰ,
ਰੀਤ ਜੱਫੀ ਪਾ ਲਾ ਨਾਨੇ ਨੂੰ ਛੇਤੀ ਦੇ ਕੇ।
ਆ ਜਾ ਪੁੱਤ,
ਤੂੰ ਨਾ ਚਲੇ ਜਾਈ ਪਾਣੀ ਦੇ ਵਿੱਚ ਕੱਪੜੇ ਗਿੱਲੇ ਕਰਨ ਨੂੰ।
ਆ ਜਾ।
ਉਹ ਤਾਂ ਬਾਹਰ ਮੋਟਰ ਪਾ ਬਾਜਰੇ ਨੂੰ ਚਲਾਈ ਵੀ ਪੁੱਤ, ਉਹ ਬਾਜਰੇ ਨੂੰ ਚੱਲਦੀ ਉਹ।
ਹਾਂ,
ਅੱਛਾ ਇੱਧਰ ਆਇਆ, ਉਰੇ ਆ ਜਾ ਤੂੰ।
ਆ ਜਾ ਉਰੇ,
ਨਾਨੂ ਨੂੰ ਪਾਰੀ ਕਰ ਲੈ ਚੱਲੀਏ, ਨਾਨੂ ਨੂੰ ਪਾਰੀ ਕਰ ਲੈ ਚੱਲੀਏ, ਛੇਤੀ ਕਰ।
ਆ ਜਾ ਬੇਟਾ, ਚਲੇ ਜਾਣਾ, ਆ ਜਾ, ਆ ਜਾ ਭਾਈ, ਕਰ ਫਿਰ ਨਾਨੂ ਨਾਨੂ ਕਰੀ ਜਾਏਂਗੀ, ਆ ਜਾ, ਆ ਜਾ ਮੇਰੇ ਪੁੱਤ।
ਹੁਣ ਤਾਂ ਕਰਦੀ ਵੀ ਬਹੁਤ ਹੈ।
ਨਾਨੂ ਠੀਕ ਆ, ਨਾਨੂ ਠੀਕ ਆ।
ਮਾਂ ਜੇ ਇਹ ਬੱਪੂ।
ਮਾਮੀ ਨੂੰ ਵੀ ਕਰ ਲਾ।
ਹਾਂ ਹਾਂ ਹਾਂ
ਸ਼ਿੰਦਰ ਮਾਮੀ ਨੂੰ ਵੀ ਮਿਲ ਲਾ, ਸ਼ਿੰਦਰ ਸ਼ਿੰਦਰ ਕਰਦੀ ਨੇ ਫਿਰੀ ਜਾਣਾ। ਸ਼ਿੰਦਰ ਨੂੰ ਜੱਫੀ ਪਾਇਆ, ਇਹ ਪਾਇਆ ਜੱਫੀ ਸ਼ਿੰਦਰ ਨੂੰ।
ਲੈ
ਇਹ ਪਾ ਲਓ ਬੱਪੀ, ਪਾ ਲਓ ਨਾਨੇ ਨੂੰ, ਨਾਨੇ ਨੂੰ ਬੱਪੀ
ਲੈ।
ਹਾਂ ਹਾਂ
ਪਾ ਲਓ। ਹੈਲੋ ਕਰ। ਇਹ ਤੇਰਾ ਫੋਨ ਬਾਲ ਬੂਲ ਚੱਕ ਕੇ ਰੱਖ ਲਈ ਆਪਣੀ ਗੱਡੀ 'ਚ। ਉੱਥੇ ਜਾ ਕੇ ਲਾਈਟ ਮੇਰੀ, ਮੇਰਾ
ਹਾਂ
ਹੂੰ
ਫੋਨ
ਹਾਂ
ਹੂੰ,
ਨਾਨੂ ਕੋਲ ਹੈ।
ਆਇਆ।
ਲੈ, ਹੈਲੋ ਫੋਨ ਲੈ,
ਉਧਰ ਕਰ ਫੋਨ, ਉਧਰ ਕਰ ਲਾ ਕੇ ਕੰਨ ਕਰੀ ਕਰੀ ਗੱਲ,
ਇਹ ਕੌਣ ਬੋਲਦਾ?
ਕੌਣ ਬੋਲਦਾ ਦੇਖ ਤਾਂ ਲੈ।
ਕਰੀ ਗੱਲ। ਹੈਲੋ ਹੈਲੋ ਜੀ, ਕਾ ਕੌਣ ਬੋਲਦਾ? ਕਹਿ ਜੀ ਮੇਰਾ ਨਾਮ ਰੀਤ ਹੈ, ਮੈਂ ਭੰਗੜਾ ਪਾਉਂਦੀ ਫਿਰਦੀ ਆ ਜੀ। ਚੱਲ ਗੱਲ ਕਰ।
ਡੈਡੀ ਜੇ ਕੋਈ ਦੁੱਖ ਤਕਲੀਫ ਹੋਈ ਟੈਨਸ਼ਨ ਨਹੀਂ ਲੈਣੀ, ਫੋਨ ਕਰਦੀ, ਤੇਰੇ ਕੋਲ 20 ਮਿੰਟ ਚ ਹਾਜ਼ਰ, ਵੱਧ ਤੇ ਵੱਧ ਅੱਧਾ ਘੰਟਾ।
ਹਾਂ, ਨਹੀਂ ਯਾਰ, ਨਾ ਕੋਈ ਮਹਾ ਹਾਂ
ਹਾਂ ਸਰਿੰਦਰ ਤਾਂ ਵੀ ਹੁਣ ਧਿਆਨ ਰੱਖਣਾ ਪੁੱਤ ਡੈਡੀ ਦਾ, ਠੀਕ ਹੈ ਨਾ?
ਸੁਰਿੰਦਰ ਨੇ ਫੋਨ ਕਰ ਦੇਣਾ ਜੇ ਕੋਈ ਦੁੱਖ ਤਕਲੀਫ ਹੈਗੀ ਆ ਧਿਆਨ। ਜੇ ਮਾੜਾ ਜਿਹਾ ਵੀ ਤੈਨੂੰ
ਹਾਂਜੀ ਹਾਂਜੀ ਭਾਜੀ।
ਹਾਂ
ਲੱਗਦਾ ਵੀ ਡੈਡੀ 'ਚ ਕੋਈ ਮੂੰਹ ਵੀ ਹਾਂ ਆਵਾਜ਼ ਸੁਣੂਗੀ ਉੱਗੇ।
ਕੋਈ ਹਾਂ
ਨਾ, ਮੈਂ ਪੂਰੀ ਗੌਰ ਰੱਖੂੰਗੀ ਐ ਨੀ
ਹਾਂ,
ਜੇ ਹੁਣ ਏਸੀ 'ਚ ਕੁੰਡਾ ਲੱਗਿਆ ਪਿਆ ਹੁੰਦਾ, ਕਈ ਵਾਰ ਨਹੀਂ ਵੀ ਸੁਣਦਾ।
ਭਾਜੀ। 6-7 ਸਾਲ ਹੋ ਗਏ ਸਾਂਭਦੀ, ਸਭ ਕੁਝ ਕਰਦੀ।
ਉਹ ਨਾ ਨਾ ਉਹ ਨਹੀਂ ਗਾ, ਉਹ ਤੈਨੂੰ ਇਹ ਥੋੜ੍ਹਾ ਕਹਿੰਦੇ ਵੀ ਤੂੰ ਸਾਂਭਦੀ ਨਹੀਂ ਗੱਲ।
ਜਿਵੇਂ ਹੁਣ ਆਪਰੇਸ਼ਨ ਹੋਇਆ ਪਿਆ,
ਹੁਣ ਆਪਰੇਸ਼ਨ ਹੋਇਆ ਹੋਣਾ 5-4 ਦਿਨ ਬਸ।
ਕੋਈ ਨਾ ਕੋਈ ਨਾ, ਬੇਫਿਕਰ ਰੱਖਿਓ ਤੁਸੀਂ।
ਹਾਂ ਪੰਜ ਪਾ
ਸਾਡਾ ਕਹਿਣ ਦਾ ਫਰਜ਼ ਆ, ਤਾਂ ਸਾਨੂੰ ਵੀ ਪਤਾ ਵੀ ਤੂੰ ਸਾਂਭਦੀ ਆ।
ਜੇ ਕੋਈ 19-21 ਹੁੰਦੀ ਹੈ ਤਾਂ ਮੈਂ ਤੁਹਾਨੂੰ ਫੋਨ ਕਰੂੰਗੀ।
ਉਹੀ ਤਾਂ ਗੱਲ ਆ ਵੀ ਉਹ ਤਾਂ ਸਾਨੂੰ ਵੀ ਪਤਾ ਵੀ ਤੂੰ ਸਾਂਭਦੀ ਆ।
ਹੂੰ
ਅਸੀਂ ਤੇਰੇ ਸਿਰ ਤੇ ਛੱਡਿਆ ਹੋ ਡੈਡੀ, ਅਸਲੀ ਤਾਂ ਤੂੰ ਇਹਦੀ ਧੀ,
ਹਾਂ ਹੂੰ
ਹਾਂ
ਅਸੀਂ ਤਾਂ ਇੱਕ ਐ ਵੀ ਅਸੀਂ ਸਾਂਭਣ ਆਉਂਦੇ ਆ,
ਬਸ ਆ ਜਾਂਦੇ
ਹੂੰ
ਬਾਕੀ ਤਾਂ ਤੂੰ ਸਾਂਭਦੀ ਐ ਇਹਨੂੰ, ਹਨਾ ਵੀ?
ਜਦ ਮੈਂ ਹੇਰਾ
ਹੂੰ।
ਅਸੀਂ ਤੈਨੂੰ ਸਮਝਾਉਣ ਦੀ ਤਾਂ ਸਾਨੂੰ ਲੋੜ ਨਹੀਂ, ਪਰ ਸਾਨੂੰ ਫੇਰ ਵੀ ਮਾੜੀ ਜਿਹੀ ਫਿਕਰ ਹੁੰਦੀ ਆ, ਤਾਂ ਕਹਿੰਦੇ ਤੈਨੂੰ।
ਨਾ।
ਨਾ ਮੈਂ ਦੱਸ ਦਿੰਦੀ ਆ ਜਦੇ।
ਆਇਆ ਤਾਂ ਹੁਣ ਮੇਰੀ ਗੱਲ ਸੁਣ, ਜਿੱਦਣ ਤੂੰ ਗਈ ਤਿੱਥੇ ਨੂੰ ਤੂੰ ਵੀ ਤਾਂ ਕਹਿੰਦੀ ਤੀ ਦੀਦੀ ਡੈਡੀ ਦਾ ਧਿਆਨ ਰੱਖਿਓ,
ਮੈਂ ਤਾਂ
ਨਾ ਦੱਸ ਫੇਰ, ਦੱਸੀ
ਤੂੰ ਕਾਹਤੇ ਕਹਿ ਕੇ ਗਈ ਤੀ?
ਹਾਂ,
ਦੱਸੀ, ਉਵੇਂ ਅਸੀਂ ਕਹਿ ਦਿੰਦੇ ਆ, ਹਨਾ?
ਇਹਦਾ ਹੁਣ ਦੇ। ਹਾਂ ਚੱਲ ਕੋਈ ਨਹੀਂ।
ਮੈਂ ਤਾਂ ਬਾਹਰ ਵੀ ਬੈਠਾ ਰਹਿਣਾ ਵੀ ਮੇਰੀ ਨੂੰ ਵਾਰੀ ਕੋਈ ਨਹੀਂ।
ਹਾਂ
ਹਾਂ ਸਹੀ ਗੱਲ, ਇਹ ਗੱਲ ਦੀ ਸਿਫਤ ਆ, ਵੀਰ ਜੀ ਨੇ ਵੀ ਦੱਸਿਆ ਵੀ ਤੇਰਾ ਡੈਡੀ ਤੇਰੇ ਨੋ ਆਪਣੀ ਨੂੰਹ ਦੀਆਂ ਸਿਫਤਾਂ ਕਰਦਾ ਨਹੀਂ ਛੱਡਦਾ, ਵੀ ਛੱਡ ਆਪਣੀ ਨੂੰਹ ਦੀਆਂ ਸਿਫਤਾਂ ਕਰਦਾ, ਥੱਕਦਾ ਥੱਕਦਾ ਕਹਿ ਦਿੰਦੇ ਆ, ਮੈਂ ਤਾਂ ਛੱਡਦਾ।
ਚੱਲ ਕੋਈ ਨਹੀਂ। ਹਾਂ ਛੱਡਦਾ ਥੱਕਦਾ।
ਆ ਨਾ
ਇਹ ਮੇਰਾ ਗੁੱਗਲੂ ਗੁੱਗਲੂ ਹੈ।
ਲੈ ਮੇਰਾ ਲੈ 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 ਲੈ
ਚੱਲ ਫਿਰ ਚੱਲ, ਸਮਾਨ ਰੱਖ ਲੈ ਗੱਡੀ 'ਚ ਸਾਰਾ
ਹਾਂ ਸਾਰਾ ਰੱਖ ਲਿਆ।
ਲੈ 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 ਲੈ।
ਮੇਰਾ ਤਾਂ ਨਾ ਜੀ ਕਰਦਾ ਮੈਂ ਡੈਡੀ ਨੂੰ ਅੱਜ ਛੱਡਾਂ ਨਾ।
ਰੀਤ ਤੇਰਾ ਟੈਪ ਅਸੀਂ ਰੱਖ ਲਈਏ ਹੈ।
ਦਾ। ਔਰ ਟਾਈਮ ਦਾ
ਇੱਕ ਦੇਖਿਆ ਜੀ ਮੇਰੀ ਮਾਂ
ਭਾਜੀ
ਇੱਕ।
ਵੀ ਹੈ ਆ, ਮੇਰਾ ਬਾਪ ਵੀ ਹੈ, ਹਨਾ
ਆ ਰੱਖ ਲਈਏ ਅਸੀਂ, ਆਹ ਰੀਤ ਰੱਖ ਲਈਏ।
ਤਾਂ ਸਭ ਕੁਛ ਹੈ ਤੇਰਾ ਪੁੱਤ।
ਹਨਾ?
ਹਾਂ ਤੂੰ ਹੁਣ
ਹਾਂ
ਮੇਰੇ ਨਾ ਨਾ ਕਾਹਤੇ
ਰਵਾਨਾ ਦੀ ਡੈਡੀ ਨੂੰ, ਠੀਕ ਹੈ ਨਾ?
ਬਸ ਬਸ
ਉਹੀ ਬਸ ਇਮੋਸ਼ਨਲ ਜਾ ਕਰੀ ਜਾਂਦੀ ਉਹਨੂੰ।
ਰੋਣਾ ਸੀ, ਬੱਬਰ ਸ਼ੇਰ ਰੋਂਦੇ ਹੁੰਦੇ ਆ ਕਿਤੇ।
ਤੈਨੂੰ ਪਤਾ ਯਾਰ
ਲੈ
ਤੂੰ ਲਿਆਈ ਤਾਂ ਖਰਬੂਜਾ ਬਸ
ਲਿਆਈ ਆ, ਦੱਸ ਕਿਹੜਾ ਖਾਣਾ?
ਉਹ ਖਰਬੂਜਾ
ਤੈਨੂੰ ਮੈਂ ਰਸਗੁੱਲੇ ਵੀ ਲਿਆਈ ਆ ਪੋਲੇ ਪੋਲੇ।
ਬਸ ਬਸ
ਹਾਂ, ਜਿਹੜਾ ਚਿੱਤ ਕਰਦਾ ਡੈਡੀ ਸੁਰਿੰਦਰ ਨੂੰ ਕਹਿਤਾ, ਇਹਨੇ ਆਪੇ ਨਿਆਣਾ ਤੇ ਮੰਗਵਾ ਲਈ ਕਰਨਾ ਜੋ ਵੀ ਦਿਲ ਕਰਦਾ ਖਾਣ ਨੂੰ, ਖਾਓ ਪੀਓ।
ਬਸ ਬਸ
ਕਹਿੰਦੇ ਬੰਦਾ ਖਾਂਦਾ ਪੀਂਦਾ ਮਰ ਜਾਵੇ, ਭੁੱਖਾ ਨਾ ਮਰੇ, ਬਸ ਠੀਕ ਹੈ ਨਾ, ਉਹ ਕੋਈ ਦਿੱਕਤ ਨਹੀਂ ਹੈਗੀ।
ਨਾ ਚੀਜ਼ ਤਾਂ ਲਿਆਉਂਦੀ ਹੈ ਇਹ।
ਫਰੂਟ ਖਾਂਦਾ ਤਾਂ ਨਹੀਂ ਕੋਈ ਮਰਦਾ, ਫਰੂਟ ਖਾਇਆ ਕਰ।
ਹਾਂ ਹਾਂ ਨਾ ਨਾ ਠੀਕ ਹੈ।
ਨਾ ਨਾ
ਫਰੂਟ ਹੀ ਖਾਣਾ ਬੁੱਗੇ।
ਇਹ ਫਰੂਟ ਉਹ
ਹਾਂ ਮੇਰੀ ਲਾਡੀ,
ਮੈਂ ਹੋਰ ਕੁਝ ਨਾ ਖਾ ਲਈ।
ਉਹ ਕੁੜੀ ਬਾਹਰ ਵਾਲੀ ਵੀ ਕਹਿੰਦੀ ਸੀ, ਕਹਿੰਦੀ ਹਲਕਾ ਖਾਣਾ ਖਾਈ, ਭੁੱਖਾ ਹਲਕਾ।
ਲਾਡੋ ਮੇਰੀ ਹੈ। ਹਾਂ ਲਾਡੋ, ਹਾਂ ਜਿਵੇਂ ਨਾਰੀਅਲ ਪਾਣੀ ਹਲਕਾ,
ਹਾਂ ਹਾਂ
ਹਾਂ ਹਾਂ ਹਾਂ
ਉਹ ਤਾਂ ਹੀ ਤੈਨੂੰ ਲਿਆ ਕੇ ਦਿੰਦੇ ਅਸੀਂ ਵੀ ਤੂੰ ਪੀ,
ਹਾਂ, ਉਹ ਅੰਦਰ ਵੀ ਸਹੀ ਕਰੂਗਾ ਨਾਲੇ।
ਠੀਕ ਹੈ ਨਾ?
ਬਹੁਤ ਚਲ
ਚੱਲ ਚੱਲ ਉੱਠ ਉੱਠ ਉੱਠ, ਆਪਾਂ ਲੇਟ ਹੁੰਦੇ ਜਾਂਦੇ ਆ।
ਚਲੋ
ਲੋ ਵਾਹਿਗੁਰੂ ਦਾ ਨਾਮ।
ਕਰਦੇ ਬੰਦ ਬੰਦ।
ਏਸੀ ਕਾਹਨੂੰ ਬੰਦ ਕਰਨਾ ਡੈਡੀ, ਫੇਰ ਨਹੀਂ ਬਹਿਣਾ ਤੁਸੀਂ ਮੁੜ ਕੇ ਕਰੋ,
ਚਲੋ ਜੀ, ਪਾ ਲਓ ਜੱਫੀ।
ਨਾ ਨਾ
ਚੱਲੀ ਜਾਣ ਦੋ ਨੂੰ।
ਚੱਲ ਡੈਡੀ ਨਾਨੇ ਨੂੰ ਜੱਫੀ ਪਾ ਲਾ, ਇਹ ਨਾਨੇ ਨੂੰ ਜੱਫੀ ਪਾ ਲਾ।
ਹੁਣ ਸ਼ਾਮ ਨੂੰ ਹੁਣ ਚੱਲ
ਨਹੀਂ ਕਰਨਾ,
ਹਾਂ ਕਰ ਦਿੰਦੇ ਬੰਦ, ਚੱਲ ਜੱਫੀ ਪਾ ਲਾ।
ਚੱਲ
ਇਹਨੂੰ ਜ਼ਿਆਦਾ ਫਿਕਰ ਲੱਗਦਾ ਮੈਨੂੰ ਵੀ ਬਿੱਲ ਜ਼ਿਆਦਾ ਆ ਜਾਣਾ ਉਰੇ ਰੀਤ ਨੂੰ।
ਅਬ
ਹਾਂ
ਸੁਰਿੰਦਰ ਚੱਲ ਬੁੱਗੇ, ਰੱਖੀ ਡੈਡੀ ਦੀ ਦਵਾਈ ਦਾ ਧਿਆਨ, ਠੀਕ ਹੈ ਨਾ?
ਲੈ।
ਸੁਰਿੰਦਰ ਨੂੰ ਮਿਲ ਲੈ, ਸ਼ਿੰਦਰ ਨੂੰ ਮਿਲ ਲੈ, ਫਿਰ ਸ਼ਿੰਦਰ ਸ਼ਿੰਦਰ ਕਰਦੀ ਨੇ ਫਿਰਨਾ ਇਹਨੇ।
ਹਾਂ
ਆ ਜਾ ਰੀਤ, ਕਹਿੰਦੀ ਏਸੀ
ਮਿਲ ਲੈ ਸ਼ਿੰਦਰ ਨੂੰ। ਤੁਸੀਂ ਵੀ ਮਿਲ ਲਓ ਡੈਡੀ ਨੂੰ, ਤੁਸੀਂ ਵੀ
ਇਹ ਤਾਂ ਪਤਾ ਨਹੀਂ ਕਿਆ ਬੰਦ ਕਰਦੀ ਫਿਰਦੀ ਆ।
ਕਹਿੰਦੀ ਏਸੀ ਬੰਦ ਕਰ ਦੋ।
ਮਿਲੋ ਡੈਡੀ ਨੂੰ,
ਕਰਤਾ ਕਰਤਾ।
ਡੈਡੀ ਨੂੰ ਮਿਲੋ।
ਮੈਂ ਤਾਂ ਮਿਲ ਲਿਆ ਡੈਡੀ ਦਾ।
ਫੇਰ ਵੀ
ਸਾਡੇ ਦਾ ਦੋਹਾਂ ਦੀ ਪੁੱਤ ਪਿਓ ਦੀਆਂ ਗੱਲਾਂ ਬਹੁਤ ਚੱਲਦੀਆਂ ਰਹਿੰਦੀਆਂ।
ਹਾਂ ਬਹੁਤ ਚੱਲਦੇ
ਆ ਮੇਰਾ
ਉਹ ਲੈ ਆ ਕਹੀ ਜਾਂਦੀ ਕਾਹਨੂੰ ਬਹਿਣਾ, ਮੈਂ ਨਾਨੂ ਨੂੰ ਤਾਂ ਮਿਲਣਾ, ਆਪਾਂ ਨੇ ਘਰ ਨੂੰ ਜਾਣਾ ਗੱਡੀ 'ਚ ਹੁਣ।
ਹਾਂ।
ਉਹ ਗੱਡੀ ਚੱਲੀ ਵੇ ਤੇਰੀ।
ਚੱਲ ਠੀਕ ਆ ਡੈਡੀ,
ਖੜੀ ਹੋ
ਚਲੋ।
ਟੈਨਸ਼ਨ ਨਹੀਂ ਲੈਣੀ ਕਾਸੇ ਦੀ ਵੀ।
ਬਹੁਤ।
ਜਦ ਤੱਕ ਜੂ ਸਾਹ ਚ ਸਾਹ ਹੈ ਤੇਰੇ ਔਰ ਮੇਰੇ, ਆਪਣੀ ਜੋੜੀ 'ਚ ਕੋਈ ਫਰਕ ਨਹੀਂ ਪਾ ਸਕਦਾ ਕੋਈ ਵੀ।
ਹਾਂਜੀ। ਨਹੀਂ ਪਾ।
ਟੈਨਸ਼ਨ ਨਹੀਂ ਲੈਣੀ ਆਪਣੀ। ਜੀਰੋ, ਉਹ ਕਿਹੜਾ ਇੱਕ ਫਿਲਮ ਤੀ ਉਹ ਅਮਿਤਾਭ ਬੱਚਨ ਦੀ, ਵੀਰੂ ਔਰ ਜੈ, ਕਿਹੜੀ ਤੀ ਉਹ?
ਹਾਂ, ਉਹ ਬਹੁਤ।
ਛੋਲੇ ਦੀ, ਛੋਲੇ।
ਛੋਲੇ, ਛੋਲੇ।
ਹਾਂ, ਬਹੁਤ ਛੋਲੇ ਵਾਲੇ ਆਪਾਂ ਵੀਰੂ ਔਰ ਜੈ ਆ। ਬਾਪ ਪੁੱਤ ਘੱਟ, ਆਪਾਂ ਯਾਰ ਦੋਸਤ ਜ਼ਿਆਦਾ।
ਉਹ ਪਿਆ ਤੇਰਾ ਫੋਨ ਉਹ।
ਉਹ ਤੇ ਫੋਨ ਕਰਿਆ ਵਾ ਤੇਰਾ ਥੱਲੇ ਤੇ, ਚੱਕ ਲੈ।
ਥੱਲੇ ਨੂੰ।
ਸੁਰਿੰਦਰ ਮਾਮੀ ਦੇ ਕਢਾ ਲਾ।
ਉਹ ਦੇ ਪਿਆ ਕੱਢ।
ਚਲੋ ਚਲੋ, ਠੀਕ ਆ ਫਿਰ ਡੈਡੀ।
ਚੰਗਾ ਜੀ, ਚੰਗਾ।
ਹਾਂ।
ਉਹ।
ਹਾਂ, ਮੈਂ ਕੱਢ ਦਵਾਂ ਫੋਨ? ਚੱਕ ਉਹਦੇ ਪੇ ਛੇਤੀ, ਕੱਪੜੇ ਨਾ ਖਰਾਬ ਕਰ ਲਈ ਮਾਮੀ ਨੇ ਜਿਹੜਾ ਦਵਾਇਆ। ਚੱਕ ਲੈ, ਛੇਤੀ ਕਰ। ਉਹ ਆਏ ਹਾਏ। ਚਲੋ ਵੀ।
ਮੈਂ ਕਰਾਤੀ।
ਕੱਪੜਿਆਂ ਵਾਲੇ ਤਾਂ ਬਹਿ ਜਾ, ਬਹਿ ਜਾ, ਮੇਰੀ ਵੀ ਤਾਂ ਮੇਰੀ ਟੌਰ ਨਹੀਂ ਸੀ। ਐਵੇਂ ਹੀ ਫਿਰ ਮੈਂ ਵੀ ਟੀ-ਸ਼ਰਟ ਲਿਆ ਆਪਣੇ ਵਾਸਤੇ ਇੱਕ।
ਦੇਖੋ, ਨਿਆਣੇ ਦੀ ਜ਼ਿਆਦਾ ਹੁੰਦੀ ਹੈ।
ਉਹ ਪਰ ਉਹੀ ਗੱਲ ਹੋ ਜਾਂਦੀ, ਕਹਿੰਦੇ ਮਾਂ-ਬਾਪ ਨੂੰ ਆਪਣੇ ਨਿਆਣੇ ਦਾ ਜ਼ਿਆਦਾ ਫਿਕਰ ਹੁੰਦਾ ਫਿਰ।
ਨਹੀਂ, ਲੋਕ ਵੀ ਕਹਿੰਦੇ ਆ।
ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ। ਮੇਰੀ ਗੱਲ ਸੁਣ, ਤੈਂ ਤਾਂ ਡੈਡੀ ਕਿਹਾ ਤਾ ਵੀ ਰੀਤ ਨੂੰ ਕੱਪੜੇ ਦਵਾਉਣੇ ਆ, ਮੂਲ ਤੇਰਾ ਸੰਦੀਪ ਆ, ਵਿਆਜ ਹੋ ਗਿਆ ਇਹ ਤੇਰਾ।
ਹਾਂ ਜੀ, ਹਾਂ।
ਤੈਨੂੰ ਇਹ ਤੇ ਆਪਣੀ ਦੋਹਤੀ ਪਿਆਰੀ ਤੀ। ਇਹਨਾਂ ਨੇ ਸਾਰੇ ਬਰਾਬਰ ਹੀ ਤੋਲ ਤੇ, ਕਹਿੰਦੇ ਭਾਜੀ ਨੂੰ ਵੀ ਕੱਪੜੇ ਦਵਾ ਦੇਣੇ ਵਿੱਚੇ ਵਿੱਚੇ ਇਹਨੂੰ।
ਯਾਰ ਫਿਰ ਉਹਨੇ ਜਾਂ ਉਹਨੇ ਕਹਿ ਦਿੱਤਾ।
ਹਾਂ, ਥਾਣੇਦਾਰ ਨੇ ਕਹਿ ਦਿੱਤਾ।
ਜਿਹੜੀ ਦਵਾਈ ਬਣਾ ਕੇ ਰੱਖੀ ਆ ਡੈਡੀ ਵਿੱਕੀ ਸਿੰਘ ਨੇ ਕੱਲ, ਉਹਨੂੰ ਬੋਤਲ 'ਚ ਕੱਢ ਲਈ, ਜਿਹੜੀ ਉਹ ਕਾਲੇ ਪੀਲੀਏ ਦੀ ਦਵਾਈ ਤੁਸੀਂ ਬਣਾ ਕਾੜਾ।
ਕਾੜਾ ਬਣਾਇਆ ਕਿਆ? ਹਾਂ।
ਉਹਨੂੰ ਬੋਤਲ 'ਚ ਕੱਢ ਕੇ ਰੱਖ ਲਈ। ਜਿੱਦਣ ਫਿਰ ਅਸੀਂ ਮਾਰੇ ਜਾਣਾ ਗੇੜਾ, ਅੱਬਰਾ ਸ਼ਹਿਦ ਦੀ ਬੋਤਲ ਲਿਆਈ, ਇੱਕ ਚਮਚਾ ਪਾ ਪਾ ਕੇ ਦੇਈ ਜਾਈਂ।
6 ਦਿਨ।
ਦੋ ਚਮਚੇ ਉਹਦੇ, ਇੱਕ ਚਮਚਾ ਉਹਦਾ।
ਹਾਂ, ਸ਼ਹਿਦ ਦਾ। 6 ਦਿਨ ਸਵੇਰੇ ਸ਼ਾਮ, ਸਵੇਰੇ ਸ਼ਾਮ ਦੇਣੇ ਆ।
ਕੋਈ ਨਾ, ਕਰ।
ਯਾਨੀ ਕਿ 12 ਟਾਈਮ ਹੋ ਗਏ।
ਉਹ ਕੋਈ 12, ਹਾਂ, 6।
6 ਦਿਨ, ਦੋ ਟਾਈਮ 12 12।
ਹਾਂ।
ਮੈਂ ਪੁੱਛ ਲੂੰਗੀ, ਜੇ ਮੈਂ ਭੁੱਲਦੀ ਵੀ ਹੋਈ, ਮੈਂ ਪੁੱਛ ਕੇ।
ਫੋਨ ਕਰਕੇ ਪੁੱਛ ਲਈ। ਅਸੀਂ ਵੀ ਸਾਨੂੰ ਵੀ ਕਹਾਂ ਹੀ ਦੱਸਿਆ ਵਾ ਕਿਸੇ ਨੇ।
ਬੋਤਲ 'ਚ ਕੱਢ ਲਈ। ਚੱਲ ਠੀਕ ਆ ਫਿਰ।
ਆ ਚਾਰ ਚੱਕੀ ਖੜੀ ਆ, ਤੈਨੂੰ ਜਾਣ ਲੱਗੀ ਨੂੰ ਤੇਰਾ ਮੂੰਹ ਮਿੱਠਾ ਨਹੀਂ ਕਰਾਉਣਾ, ਕਹਿੰਦੀ ਨਮਕੀਨ ਕਰਾ ਦੇ।
ਨਹੀਂ ਜੀ, ਪਾਇਆ ਤਾਂ ਆਪਾਂ।
ਤੂੰ ਜਾ ਕੇ ਅੰਦਰ ਤੇ ਮਠਿਆਈ ਦਾ ਡੱਬਾ ਚੱਕ ਕੇ ਲੈ, ਆਪਣੀ ਦੀਦੀ ਦਾ ਮੂੰਹ ਮਿੱਠਾ ਕਰਾ ਕੇ ਤੋਰ ਉਹਦਾ। ਹਾਂ, ਦੇਖ ਤਾਂ ਤੁਰਦੀ ਨਹੀਂ ਡੱਬਾ ਲਿਆਉਣ ਨੂੰ ਅੰਦਰ ਨੂੰ, ਦੇਖ ਲੈ।
ਚਲੋ ਕੋਈ ਨਾ।
ਨਾ ਨਾ, ਕਿਆ ਗੱਲ?
ਨਹੀਂ, ਡੱਬੇ ਤਾਂ ਭਾਜੀ ਸਾਡੇ ਕੋਲ ਕਈ ਪਏ ਆ, ਲਿਆਂਦੇ।
ਤੇਰੀ ਫਿਰ ਤੂੰ ਲਿਆ ਮਠਿਆਈ ਖਿਲਾ ਲਿਆ ਕੇ ਤੂੰ ਮੂੰਹ ਮਿੱਠਾ ਹੋਰ ਕਿ ਮੈਂ ਉਹੀ ਥੋੜਾ ਕਹਿੰਦਾ, ਮੈਂ ਵੀਡੀਓ ਚ ਉੱਦਾਂ ਥੋੜਾ ਕਹਿੰਦਾ।
ਕਰਾ ਦੇ, ਕਰਾ ਦੇ।
ਹਾਂ, ਮੂੰਹ ਮਿੱਠਾ ਕਰਾ ਕੇ ਤੋਰ ਉਹਨੂੰ, ਨਮਕੀਨ ਫੜਾਉਂਦੀ ਆ ਤੂੰ, ਖੱਟਾ ਅਚਾਰ ਫੜਾਉਂਦੀ ਆ। ਗੱਡੀ ਦੇਖਿਓ ਜੀ, ਹਾਏ ਰੱਬਾ, ਜੇ ਸਾਤੇ ਕੋਈ ਲਿਫਟ ਮੰਗ ਲਵੇ, ਨੇ ਕਹਿਣਾ ਵੀ 10 ਸੀਟਰ ਗੱਡੀ ਆ, ਪਰ ਹਾਏ ਸਾਹ ਨਹੀਂ ਆਉਂਦਾ ਗੱਡੀ ਨੂੰ।
ਕੋਈ ਗੱਲ ਨਹੀਂ।
ਹਾਂ, ਕਿਆ?
ਗੱਡੀ 'ਚ ਰੱਖ ਲਓ ਉਹਨੂੰ।
ਅੱਛਾ, ਚੱਲਦੇ ਆ ਪੁੱਤ। ਇਹ ਟਿੱਡੀ।
ਮੈਂ ਪਾਣੀ
ਉਹਨੇ ਕੱਪੜੇ ਤੂੰ ਗੱਡੀ ਨਾਲ ਆਪ ਵੀ ਖਾਈ ਜਾਂਦੀ ਆ, ਉਹ ਵੀ ਲੱਗੀ ਵੀ ਆ।
ਡੱਬਾ ਲਿਆਈ।
ਹਾਏ ਹਾਏ।
ਖਾ ਲੈ ਕੋਈ।
ਮਿਲਕ ਕੇਕ, ਆਹਾਂ, ਮਿਲਕ ਕੇਕ ਚੱਲੂ। ਇਹਨੇ ਵੀ ਖਾਣਾ ਭਾਈ, ਇਹਨੂੰ ਵੀ ਖਿਲਾ। ਹਾਂ।
ਪੂਰੀ ਨਹੀਂ ਲੈਣੀ, ਲਿਬੜ ਜੂਗੀ।
ਲੈ ਮੇਰੇ ਮੂੰਹ 'ਚ ਵੀ ਪਾ ਦੇ ਹੁਣ।
ਭਾਜੀ ਦਾ ਵੀ।
ਹਾਂ, ਮੈਂ ਮੂੰਹ ਮਿੱਠਾ ਕਰਕੇ ਤੁਰੂੰਗਾ।
ਲੈ।
ਲੱਡੂ ਖਾ।
ਚੱਲ ਚੱਲ ਚੱਲੀਏ ਫਿਰ, ਚੱਲ।
ਚਲੋ ਮਾੜਾ ਮੈਂ ਪਾਣੀ ਪੀ ਲਾਂ।
ਪੀ ਲਓ ਜੀ।
ਤੁਸੀਂ ਪੀਣਾ?
ਨਾ।
ਸਾਰੇ ਹੀ ਕਰਦਾ ਨੇ ਇਹ ਕਿਆ ਪਿਆਰ ਬਹੁਤ ਕਰਦੇ ਆ ਉਹ।
ਚੰਗਾ।
ਹੂੰ ਬਸ ਦਵਾਈ ਆਪਣੀ ਟਾਈਮ ਨਾਲ ਲਈ ਜਾਓ ਬਸ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ, ਸਾਰੇ ਹੀ ਕਰ ਲੈ ਲੂੰਗਾ। ਆ ਦਵਾਈ ਤਾਂ ਮੈਂ ਛੱਡ ਦਿਆਂ, ਦਵਾਈ ਲੈ ਕੇ ਨਾ ਫਿਰ ਜੂਸ ਸਟਾਰਟ ਕਰਨੀ ਹੈ।
ਹਾਂ, ਫਿਰ ਦੂਜੀ ਸਟਾਰਟ ਕਰ ਲਈ ਜਿਹੜਾ ਕਾੜਾ ਬਣਾਇਆ ਆਪਾਂ ਨੇ।
ਚੰਗਾ ਮੇਰੀ ਲਾਡੀ, ਠੀਕ ਹੈ।
10 ਦਿਨ ਇਹ 10 ਦਿਨ ਖਾ ਕੇ ਨਾ ਇਹ ਫਿਰ ਮੈਂ ਦੂਜੀ ਉਹ ਜਿਹੜੀ ਕਾਲੇ ਪੀ ਜਾਂਦੀ ਹੈ ਫੇਰ ਕਰੂੰਗਾ। ਚਲ ਮੈਂ ਸ਼ਹਿਦ ਲਿਆਉਂ, ਕਿੰਨਾ ਕੁ ਲਿਆਉਣਾ ਸ਼ਹਿਦ?
ਹਾਂ, ਸ਼ਾਇਦ ਤਾਂ ਕਿੰਨੇ ਇੱਕ ਇੱਕ ਚਮਚਾ ਤਾਂ ਪੈਣਾ ਡੈਡੀ, 6 ਚਮਚੇ।
6 ਚਮਚੇ ਦੀ ਮੰਗਾ ਲੈਣਾ।
ਇੱਕ ਪਾਈਆ ਮੰਗਾ ਲਈ, ਉਹ ਸਾਲਾ ਘਰ 'ਚ ਪਿਆ ਕਿਹੜੇ ਖਰਾਬ ਹੁੰਦਾ, ਕੰਮ ਹੋਰ ਆਜੂ।
ਬਸ ਉਹ ਤਾਂ ਮੰਗਾ ਲੈਣਾ ਮਿੱਕੇ
ਹਾਂ, ਉਹ ਫੇਰ ਕੰਮ ਆਜੂ।
ਚੱਲ ਠੀਕ ਆ ਮੇਰੇ ਬਾਪ।
ਉਹ ਆਪ ਰੱਖੇ ਆ ਉਹਨਾਂ ਦੇ ਉਹ ਡੱਬੇ ਜੇ ਆ ਪੀ ਲਾ ਪੁੱਤ ਹੈਂ।
ਨਾ ਨਾ ਨਾ, ਠੀਕ ਆ ਠੀਕ ਆ, ਉਹਨਾਂ ਦੇ ਲਈ, ਉਹਨਾਂ ਦੇ ਲਈ।
ਪੀ ਲਿਆ।
ਕਈ ਵਿੱਚ ਚੀਨੀ ਮਿਲਾ ਦਿੰਦੇ ਨਾ, ਚੀਨੀ ਵਾਲਾ ਕੰਮ ਖਰਾਬ ਹੋ ਜਾਂਦਾ।
ਨਾ ਨਾ, ਇਹ ਚੀਨੀ ਵਾਲਾ ਨਹੀਂ ਹੈਗਾ, ਘਰ ਦਾ ਹੈ ਡੂਮਣੇ ਦੇ ਜਿਹੜੇ ਮੱਖੀਆਂ ਰੱਖੀਆਂ ਨੇ।
ਹਾਂ, ਪਿਓਰ ਸ਼ਹਿਦ ਲਈ ਜਿਹੜਾ ਲੈਣਾ। ਹਾਂ ਹਾਂ,
ਹਾਂ, ਚੰਗਾ ਪੁੱਤ,
ਚੱਲ ਠੀਕ ਆ ਡੈਡੀ ਫਿਰ।
ਚੱਲ ਠੀਕ ਆ, okay daddy, bye bye.
ਚੰਗਾ, Bye bye.
ਚੰਗਾ ਚੰਦਰੀਏ,
ਚੱਲ ਬਈ।
ਉਹਦੇ ਲੱਡੂ ਲੈ ਆਈ ਸੁਰਿੰਦਰ।
ਚੰਗਾ।
ਲੱਡੂ ਤਾਂ ਫਿਰ ਐਵੇਂ ਹੀ ਹੈ, ਮਾਮੀ ਦੀ ਲਾਡਲੀ ਭਾਣਜੀ ਹੈ ਭਾਈ।
ਚੱਲ ਗਿਆ ਲੋ ਗੇਟ ਹੀ।
ਆ ਲੈ ਲੈ
ਬਾਏ ਰੀਤਾ।
ਚੌੜਾਂ ਆ, ਚੌੜਾਂ ਆ, ਚੌੜਾਂ।
ਲੈ, ਇੱਧਰ ਨੂੰ ਬੈਠ ਮੰਮੀ ਨਾਲ ਆਪਣੀ ਨਾਲ, ਚੱਲ।
ਆ ਚਾਹ ਪੀਤੀ ਨਹੀਂ ਸੰਦੀਪ ਤੈਂ?
ਪੀ
ਚਾਹ ਪੀ ਲਈ ਜੀ।
ਹਾਂ।
ਪੀ ਗਈ ਤੀ ਚਾਹ ਤਾਂ।
ਇਹਦੇ ਕੱਪੜੇ ਨੂੰ ਅੱਗ ਲਾ ਦੇ ਸਾਰੇ ਜਿਹੜੇ ਨਵੇਂ ਲੈ ਕੇ ਆਈ ਆ।
ਹਾਂ ਤੇ ਐ
ਜਲੂਸ ਕੱਢ ਕੇ ਰੱਖਦੀ ਇਹਦੇ ਜਲੂਸ ਵੀ ਕੱਢ
ਕਾਹ ਤੇ ਲੱਗਦਾ ਹੈ?
ਆਉਂਦੀ ਤਾਂ ਭਗੇ ਕਰ।
ਪਕੀ ਵੀ ਆ, ਮੈਂ ਤਾਂ ਹੀ ਕਹਿੰਦੀ ਹਾਂ।
ਕਾਤੇ
ਗਰਮੀ ਬਹੁਤ ਆ।
ਚਾਚੇ ਨਾਲ ਹੋ ਗਈ ਹੋਣੀ ਆ।
ਗਰਮੀ ਆ, ਮੈਂ ਗੱਡੀ ਦੇ ਵਿੱਚ ਮੈਨੂੰ ਲੱਗਦਾ ਤੂੰ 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 ਮੈਂ ਹੋ ਗਈ।
ਆ ਬਾਲ ਸਿਲਕੀ ਦੇ ਹੋ ਗਏ, ਬਾਲ ਸਿਲਕੀ।
ਹਾਂ,
ਕਿਉਂ?
ਤਾਜੀ ਸ਼ੈਂਪੂ ਲਾ ਕੇ ਨਹਾ ਗਿਆ ਸੀ ਤਾਂ ਕਰਕੇ।
ਹਾਂ।
ਹੂੰ ਹਾਂ, ਪਹਿਲੀ ਵਾਰ ਨਹਾਤੇ ਆ।
ਪਹਿਲੀ ਵਾਰ ਨਾ ਤੇ ਲਾਤਾ।
ਮਾਸੀ thank you, ਮੈਨੂੰ ਫੋਨ ਲੈ ਕੇ ਆਈ ਆ।
ਮੇਰਾ ਇਹ ਹੈ।
Thank you.
ਚੱਲਦਾ ਹੀ ਨਹੀਂ, ਪਾਣੀ ਪਾ ਤਾ।
ਰੀਤ ਆ ਇਹਦੇ ਰੱਛਣ ਹੈ ਇਹਦੇ।
ਇਹਦੇ ਲੱਛਣ ਆ, ਇਹਦੇ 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 ਲੱਛਣ ਆ ਜਿਹੜੀ ਆ ਬੈਠੀ ਆ।
ਉਹ ਪਿੱਛੇ ਦੇ ਘਰ ਨੂੰ ਦੇਖ ਕੇ ਛਾਲਾ ਲੱਗ ਗਈ, ਮਾਂ ਆ ਗਿਆ ਘਰ ਆਪਣਾ, ਆ ਗਿਆ ਘਰ।
ਆ ਫਿਰ ਆਏ ਤਾਂ ਹੁੰਦਾ ਹੀ ਆ।
ਹਾਂ
ਨਾ ਨਾ, ਉਹ ਡੈਡੀ ਠੀਕ ਤਾਂ
ਹੁੰਦਾ ਹੀ ਆ।
ਹਾਂ, ਡੈਡੀ ਠੀਕ ਆ।
ਕਰ ਦੋ, ਕਰ ਦੋ ਡੈਡੀ, ਤੁਸੀਂ ਵਾਅਦਾ ਕਿਆ ਕੀਤਾ ਤਾ?
ਮਨ ਦਾ ਭਰਦਾ ਹੋਣਾ।
ਹਾਂ,
ਸਵੇਰੇ ਆਉਗੇ, ਸਵੇਰ ਤੁਹਾਡੀ ਹੁਣ ਹੋਈ ਆ।
4 ਵੱਜ ਰਹੇ ਆ ਹਲੇ, 4 ਵੱਜਣੇ ਆ।
ਛੱਡ ਕੇ ਜੀ ਨਹੀਂ ਤਾਂ ਕਰਦਾ ਨਾਨੇ ਨੂੰ ਆਉਣ ਨੂੰ। 4 ਵਜੇ ਤਾਂ ਮੈਂ ਕੋਈ ਟਾਈਮ ਨਹੀਂ ਤਾਂ ਦਿੱਤਾ।
ਹੂੰ
ਮੈਂ ਕਹਿ
ਮੈਂ ਤੇਰਾ ਦਾ ਟਾਈਮ, ਮੈਂ ਨਾ ਸਹੀ ਟਾਈਮ।
ਮੰਮੀ ਉਹ ਗੱਲ ਡੈਡੀ ਨੇ ਵੀ ਤਾਂ ਸਹੀ ਦਿੱਤਾ।
ਡੈਡੀ ਨੇ ਦਿੱਤਾ ਤਾਂ ਸਵੇਰ ਦਾ ਟਾਈਮ। ਸੱਚਾ ਪੁੱਛੋ, ਪੁੱਛੋ।
ਹਾਂ,
ਪਰਸੋਂ ਸਵੇਰੇ, ਪਰਸੋਂ ਸਵੇਰੇ, ਪਰਸੋਂ ਸਵੇਰੇ।
ਕੱਲ ਸਵੇਰ, ਕੱਲ ਸਵੇਰ ਦਾ ਦਿੱਤਾ ਹੁਣ।
ਉਹ ਕੱਲ ਸਵੇਰ ਦਾ ਦਿੱਤਾ ਤਾਂ ਭੁਲੇਖੇ ਨਾਲ ਉਹ ਕਾ।
ਹੁਣ ਆ ਤਾਂ ਗਏ।
ਹਾਂ, ਚੱਲ ਕੋਈ ਗੱਲ ਨੀ।
ਮਾਸੀ ਤੇਰੇ ਸਮਾਨ ਦੀ ਬੋਲਾਬਾਜੀ ਹੋ ਰਹੀ ਹੈ।
ਮਾਸੀ ਲੈ ਕੇ ਕਿਆ ਕਿਆ ਆਇਆ ਦਿਖਾਓ।
ਦਿਖਾਉਣਾ ਕੁਛ ਨਹੀਂ ਲੈ ਕੇ ਆਈ, ਚੱਪਲਾਂ ਲਿਆਈ ਤੈਨੂੰ।
ਉਹਨੂੰ ਵੀ ਦੇਖ ਲਓ, ਉਧਰ ਅਲਮਾਰੀ ਲੱਗੀ ਬੋਲਣ, ਉਹ ਕਿਹੜੇ ਗਹਿਣੇ ਰੱਖ ਕੇ ਭੁੱਲ ਗਈ ਆਪਣੇ।
ਤੇ ਠਹਿਰਾ ਤੁਹਾਡੀ ਚੱਪਲਾਂ ਕਿੱਥੇ ਮੇਰੀਆਂ?
ਹੈਲੋ, ਉਹਨੂੰ ਵੀ ਦੇਖ ਲਓ।
ਉਹ ਤਾਂ ਮੈਂ ਦੇਖਦੀ ਆ ਹੁਣ ਬਾਅਦ ਵਿੱਚ।
ਉਹ ਆਪਣੇ ਗਹਿਣੇ ਚੱਕ ਕੇ ਕਰਦੀ ਆ, ਕਹਿੰਦੀ ਹੈਗੇ ਵੀ ਆ।
ਲੈ,
ਆ ਮੇਰੇ ਫਿਰੇ ਕੇ ਰੁਕੀ ਹੁਣ।
ਤੇਰੀ ਚੱਪਲ ਤੇਰੀ ਫਿਰਨੀ ਆ।
ਹਾਂ, ਮੇਰੇ ਫਿਰੇ ਕਰੂਗੀ।
ਪਾ ਕੇ ਦੇਖ ਕਰਨ ਆਉਂਦੀਆਂ ਤੇਰੇ, ਐਡੀਆਂ ਚੱਪਲਾਂ ਮੇਰੇ ਸਾਈਜ਼ ਆ, ਓਡੀ ਤੇਰੇ ਯਾਰ।
ਨਹੀਂ,
ਥੱਲੇ ਉਤਰ ਕੇ ਪਾ,
ਆ
ਨਾ ਆ ਜਾਣੇ ਇਹਦੇ ਮੇਚ ਆ ਜਾਂਦਾ ਸਰੀਰ ਉਹਨਾਂ ਦਾ।
ਇਹ ਦੁੱਧ ਦੇਖਦੀ ਹੈ ਮੇਰੀ।
ਆ ਗਿਆ।
ਆ ਗਿਆ।
ਮੈਂ ਆਪਣੇ ਮੇਚ ਦਾ ਲਿਆਈ ਆ।
ਹਾਂ, ਬਸ ਠੀਕ ਆ, ਮਾੜਾ ਜਿਹਾ ਫਰਕ ਆ, ਠੀਕ ਆ।
ਬੜੀਆਂ ਥੋੜੀਆਂ ਜੀਆਂ।
ਨਹੀਂ, ਇੰਨੀਆਂ ਵੀ ਨਹੀਂ, ਉਂਗਲ ਕਿਆ ਹੁੰਦਾ।
ਟਿੰਗ
ਹਾਂ, ਕਿਆ ਕਰਦਾ ਵੀਰ ਜੀ?
ਟਿੰਗ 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 ਚੱਲ ਟਿੰਗ ਡਿੰਗ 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 ਡਿੰਗ
ਇਹ ਰੀਤ
ਇਹ ਤਾਂ ਕਰਨੀ ਹੋਣਾ।
ਡਿੰਗ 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 ਡਿੰਗ
ਲੈ ਜ਼ਿਆਦਾ ਹੀ ਮਸਤ ਕੇ ਘਰ ਆ ਕੇ ਤਾਂ।
ਗੰਦਾ।
ਉਧਰ ਨੂੰ ਨੱਚ, ਉਧਰ ਨੂੰ ਚੱਲ।
ਹਾਂ।
ਡਿੰਗ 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 ਡਿੰਗ। ਮਾਸੀ, ਜੰਪ ਮਾਰਨਾ ਸਿੱਖ ਗਈ, ਮਾਰ ਜੰਪ ਆਏ।
ਰੀਤ ਨੇ ਤੈਨੂੰ ਬ੍ਰਦਰ ਡੇ ਦਾ ਗਿਫਟ ਦਿੱਤਾ।
ਚੁੱਪ ਲਾ।
ਹਾਂ,
ਹੁਣ ਇਹਨੂੰ ਵੀ ਦੇਣਾ ਹੀ ਆ ਚੰਪਾ ਵਾਲੀਆਂ ਹੋ ਸਾਜੀ।
ਚਾਂਪਾਂ ਹੀ।
ਓਏ ਹਾਂ, ਆ ਚੱਲ ਡਿੰਗ।
ਜੈਸ ਜੈਸਮੀਨ ਨੇ ਬੜਾ ਸਿਰ ਪਰ ਹੱਥ ਮਾਰਿਆ, ਕੋਈ ਸਰਪ੍ਰਾਈਜ਼ ਲੱਗਦਾ ਮੈਨੂੰ।
ਉਹ ਆਈ ਕਹਿੰਦੀ ਹੈ, ਕਹਿੰਦੀ ਹਾਏ ਚੰਪਾ ਹੀ ਕਹੀ ਜਾਂਦਾ ਹੈ ਕੁਛ ਹੋਰ।
ਹੋਰ ਕਿਆ, ਮੈਂ ਇੰਨੀ ਮਿਹਨਤ ਨਾਲ ਇੰਨੀ ਵਧੀਆ ਵਧੀਆ ਡਿਸ਼ਾਂ ਬਣਾਈਆਂ ਅੱਜ ਤਿੰਨ ਪ੍ਰਕਾਰ ਦੀਆਂ, ਚਾਂਪਾਂ ਦੱਸ ਕੇ ਜਮਾ ਹੀ ਕਰ ਦਿੰਦਾ ਖਰਾਬ ਤਾਂ। ਤਾਂ ਕਹਿੰਦੀ ਆ ਮੈਂ, ਪਤਾ ਲੱਗੂਗਾ,
ਕਿਆ ਹੈ?
ਕਿਆ ਹੋ ਗਿਆ ਦੇਖੀ?
ਪਤਾ ਲੱਗੂਗਾ।
ਹੋਣਾ ਤਾਂ ਕਿਆ ਏ।
ਹਾਂ, ਤੈਨੂੰ ਤਾਂ ਸਮਾਨ ਦਾ ਫਿਕਰ ਪੈ ਗਿਆ ਵੀ।
ਆ ਵੀ ਦਿਖ
ਵੀ ਖੋ ਗਿਆ।
ਹਾਂ,
ਵਿੱਕੀ ਸਿੱਟਿਆ ਆ।
ਅੱਛਾ, ਐ ਆਪਣੀ ਜਠਾਣੀ ਨੂੰ ਸੂਟ ਕੱਢ ਕੇ ਦੇਣ ਲੱਗੀ ਐ।
ਲੜਾਈ ਕਰਕੇ ਲਿਆਈ ਆ ਫਿਰ ਮੈਂ ਤਾਂ ਹੀ ਦਿਖਾਉਂਗੀ।
ਹੈ ਕਿ ਵਾਓ,
ਡੈਡੀ, ਮੈਨੂੰ ਪੇੜ ਪੂਜਾ।
ਇਹ ਤੁਹਾਡੇ
ਇਹ ਕਲਰ ਮੇਰੇ ਕੋਲ ਹੈ ਵੀ ਨਹੀਂ ਤਾਂ।
ਮਾਸੀ, ਮਾਸੀ,
ਦਿਓਰ ਨੇ ਪਸੰਦ ਕਰਿਆ। ਦਿਓਰ ਕਹਿੰਦਾ ਪਸੰਦ ਆਊ, ਪਤਾ ਨਹੀਂ। ਨਹੀਂ।
ਉਹ ਨਾ
ਇਹਦੀ ਵੀ ਸੁਣ ਲਓ ਜੀ।
ਹਾਂਜੀ।
ਮੈਨੂੰ ਖਾਣ ਪੀਣ ਦਾ ਸਮਾਨ ਲੱਭ ਗਿਆ, ਕੁਰਕੁਰੇ।
ਤੇਰੇ ਵਾਸਤੇ ਲਿਆਈ ਆ, ਬਹੁਤ ਖਾਣ ਨੂੰ ਸਮਾਨ ਆ, ਇੰਨਾ ਸਮਾਨ ਆ ਖਾਣ ਨੂੰ, ਬਸ ਤੂੰ
ਆ ਪਕੌੜੀਆਂ ਵੀ।
ਯੇ
ਖਾਈ ਜਾ। ਜਿੱਦਣ ਰੀਤ ਆਈ ਤੀ ਲੈਣ ਲੈ ਲੈ ਤਾਂ ਚਾਚਾ ਡੈਡੀ ਉਦਣ ਤੈਨੂੰ ਪਕੌੜੀਆਂ ਭੇਜੀਆਂ ਤੇ ਕੱਢੀਆਂ ਕਾਤੇ ਨਹੀਂ?
ਤੁਹਾਨੂੰ ਪਤਾ ਹੀ ਨਹੀਂ ਤਾਂ।
ਉਹ ਪਏ ਤੇ ਦੋ ਪੈਕਟ ਮੈਂ ਫੜਾਏ ਤੇ ਇਹਨਾਂ ਨੇ ਫੇਰ ਦੋ।
ਇਹ ਭਾਈ ਸੱਚੀ ਮੈਨੂੰ ਬਹੁਤ ਪਸੰਦ ਆ ਮਨਿੰਦਰ।
ਸੱਚੀ ਆ?
ਹਾਂ, ਹੁਣ ਇੱਕ ਪੰਗਾ ਪੈ ਗਿਆ, ਤੂੰ ਕਾਹਨੂੰ ਆ ਕਰੀ ਤੀ, ਹੁਣ ਇਹਨੇ ਮੈਨੂੰ ਆ ਕਹੀ ਜਾਣਾ ਤੇਰੇ ਦਿਓਰ ਦੀ ਪਸੰਦ ਪਾ ਲਾ।
ਤਾਂ ਠੀਕ ਹੈ, ਕਿਆ ਗੱਲ ਆ?
ਵੈਸੇ ਮੈਨੂੰ ਵਾਕਈ ਮੈਨੂੰ ਸੱਚੀ ਪਸੰਦ ਆ, ਮੈਂ ਝੂਠ ਨਹੀਂ
ਨਹੀਂ, ਇਹਨਾਂ ਨੇ ਪਸੰਦ ਕਰਿਆ, ਮੈਂ ਤਾਂ ਕਨਫਿਊਜ਼ ਹੋ ਗਈ ਸੀ।
ਤੇ ਤਾਂ ਵੀ ਸ਼ੁਕਰ ਆ।
ਬੋਲਦੀ, ਅੰਦਰ ਦਿਲ ਤੇ ਕਹਿੰਦੀ ਆ, ਮੇਰੇ ਕੋਲ ਕਲਰ ਹੈ ਵੀ ਨਹੀਂ ਦੇਖਣਾ ਦਾ। ਬਹੁਤ ਵਧੀਆ ਲੱਗਿਆ। Thank you, thank you Vikram Singh, thank you.
ਰੀਤ ਦੀ ਮਾਮੀ ਨੇ ਦਵਾਇਆ ਰੀਤ ਨੂੰ ਕੱਪੜੇ,
ਠੀਕ
ਆ ਵੀ ਸੋਹਣਾ।
ਕਰਨ ਨੂੰ ਵੀ ਦਵਾਏ ਆ।
ਮੰਮੀ ਨੇ।
ਹੋਰ ਇਹ ਆ
ਵਾਹ
ਚੱਕ ਲੋਰ ਚੱਕ, ਬਰਾਊਨ ਕਲਰ ਦੀ ਟੀ-ਸ਼ਰਟ।
ਵਾਓ, ਫੇਵਰੇਟ।
ਠੀਕ।
ਜਾਸਮੀਨ ਨੂੰ ਦਵਾਇਆ, ਮੈਂ ਆਪਣੀ ਪਸੰਦ ਦੇ ਲਿਆਈ ਜਾਸਮੀਨ ਨੂੰ। ਮੈਂ ਕਿਹਾ ਇੱਕੋ ਪਾ ਪਾ ਕੇ ਘਸਾਇਆ ਪਿਆ ਹੁਣ।
ਤਾਂ ਹੀ ਆਉਂਦੀ ਉਹ ਕਹਿੰਦੀ ਇਹ ਤਾਂ ਨੈਟ ਸੂਟ ਪਾੜ ਦੇਣਾ ਕਹਿੰਦੀ ਮੈਂ। ਮੈਨੂੰ ਕਿਆ ਪਤਾ।
ਇਹ ਮੈਂ ਪਾੜ ਦੇਣੀ ਆ, ਮੈਂ ਕਿਹਾ ਟੀ-ਸ਼ਰਟ
ਨਾ ਨਾ, ਵਧੀਆ।
ਹਨਾ, ਸੋਹਣਾ ਨਾ।
ਬਾਈ
ਬਹੁਤ ਸੋਹਣਾ ਲੱਗਿਆ।
ਇੱਕ ਗੱਲ ਆ, ਗਰਮੀ ਨੇ ਮੱਤ ਮਾਰ।
ਬਈ ਬਹੁਤ ਗਰਮੀ ਆ।
ਨਹੀਂ, ਉਹ ਨਰਮ ਕੱਪੜਾ ਉਹ ਮੈਂ ਦੇਖ ਕੇ।
ਮੈਂ ਯਾਦ ਕਰਦੀ ਸੀ, ਪਤਾ ਕਿਆ ਮੈਂ ਕਿਹਾ ਇਹਨਾਂ ਨੂੰ ਕਹਿਣਾ
ਡੈਡੀ, ਗਰਮੀਆਂ ਨੇ, ਮੈਂ ਉਧਰ ਰੱਖੇ ਏਸੀ ਔਨ ਕਰਦੇ, ਸਾਰੇ ਆ ਜਿਓ।
ਠੀਕ ਆ, ਜਾਓ ਜਾਓ।
ਵੀ ਆਉਂਦੇ ਹੋਏ ਮੀਂਹ ਨਹੀਂ ਆਉਂਦੇ।
ਸਾਡੇ ਬਾਸ ਚ ਹੁੰਦਾ ਫਿਰ ਤਾਂ ਗੱਲਾਂ ਕਾਹਦੀਆਂ ਦੀਆਂ।
ਮਾਸੀ, ਕੱਲ ਨੂੰ ਗੁੱਡੀ ਫੂਕਣੀ ਆ।
ਕੱਲ੍ਹ ਨੂੰ ਤਾਂ ਵੋਟਾਂ ਪੈਣੀਆਂ,
ਹਾਂ, ਗੁੱਡੀ ਫੂਕਣੀ ਆਏ।
ਕੱਲ ਕੱਲ ਵੋਟਾਂ ਵੀ
ਵੋਟਾਂ ਪੈਣੀਆਂ ਕੱਲ ਨੂੰ ਤਾਂ।
ਵੋਟਾਂ ਪਾਈ ਜਾਣੀਆਂ।
ਪਾਈ ਜਾਣੀਆਂ। ਕੱਲ ਵੋਟਾਂ ਵੀ।
ਪਰ ਜਦ ਨੂੰ ਵੀਡੀਓ ਛੱਡਣੀ, ਕਿਆ ਪਤਾ ਜਦ ਤੱਕ ਰਿਜ਼ਲਟ ਆ ਜਾਣਾ, ਇਹ ਵੀ ਨਹੀਂ ਪਤਾ।
ਹਾਂ,
ਆਪਾਂ ਕਹੀਏ ਤੇ ਵੋਟਾਂ ਪੈਣੀਆਂ, ਜਦ ਤੱਕ ਕਿਆ ਪਤਾ
ਚੱਲ ਕੋਈ
ਇਹ ਵੀ ਸੋਹਣੀ ਹੈ ਮਾਸੀ, ਮੈਂ ਵੀ ਪਾ ਸਕਦੀ ਹਾਂ।
ਰਿਜ਼ਲਟ ਆ। ਤੇਰੇ ਵਾਸਤੇ ਹੀ ਆ ਇਹ।
ਪਾ ਸਕਦੀ ਹਾਂ।
ਚੱਲ ਇਹ ਤਾਂ ਸੋਹਣੀ ਹੈ।
ਹਾਂ,
ਜਦ ਤੁਰਦੀ ਮੜਕ ਦੇ ਨਾਲ ਜੈਸਮੀਨ ਜੁੱਤੀ ਚੂੰ ਚੂੰ ਕਰਦੀ ਹੈ।
ਜੁੱਤੀ ਚੂੰ ਚੂੰ ਨਹੀਂ ਕਰਦੀ, ਜੁੱਤੀ ਰੋਂ ਰੋਂ ਕਰਦੀ, ਜਿਹੜੇ ਹਿਸਾਬ ਨਾਲ ਤੇਰਾ ਵਜਨ ਆ। ਚੂੰ ਚੂੰ ਨਹੀਂ ਕਰਦੀ ਹੈਗੀ।
ਹਾਏ ਓਏ ਰੱਬਾ, ਦੇਖੀ ਦੱਸੋ ਹੁਣ ਸੱਚਾਈ ਗੱਲ,
ਨਾ ਠੀਕ।
ਨਾ ਵਜਨ ਘਟ ਗਿਆ, ਘਟ ਗਿਆ ਇਹਦਾ।
ਕਿੰਨੇ ਜਾਣਿਆਂ ਨੇ ਕਿਹਾ ਮੈਨੂੰ।
ਜਾਂ ਅਸੀਂ ਕਿਸੇ ਨੂੰ, ਮੈਂ ਇੱਕ ਮਿੰਟ, ਮੈਂ 15 ਦਿਨ ਬਾਅਦ ਆਇਆ, ਮੈਨੂੰ ਕਹਿਣਾ ਚਾਹੀਦਾ ਤੈਨੂੰ ਵੀ ਜੈਸਮੀਨ ਤੇਰਾ ਵਜਨ ਘਟ ਗਿਆ।
ਮੇਰੀ ਗੱਲ ਸੁਣ, ਪਤਾ ਕਿਆ ਹੋਇਆ?
ਹਾਂ,
ਅੱਜ ਕੱਲ ਕਹਿੰਦੇ ਹੁੰਦੇ ਨਿਆਣਾ ਸੱਚ ਬੋਲਦਾ। ਇਹਨੇ ਨਾ ਜੈਸਮੀਨ ਦੀ ਫੋਟੋ ਤੇ ਇਦਾਂ ਦਾ ਬੈਠਾ ਹੈ, ਉਹ ਜਿਹੜੀ ਜਸ਼ਨ ਦੇ ਵਿਆਹ ਦੀ ਫੋਟੋ ਦੀ ਤਿਆਰ ਹੋਈ ਵੀ, ਪਤਾ ਕਿਆ ਕਹਿੰਦਾ ਕਰਨ?
ਲੈ ਜਾ
ਕਹਿੰਦਾ ਗੱਲਾਂ ਦੀਦੀ ਦੀ ਆਈ ਨਿਕਲੇ ਪਈਆਂ, ਹੁਣ ਦੇਖ ਲੈ ਵਿੱਚ ਨੂੰ ਵੜ ਗਈਆਂ।
ਉਹ ਲੈ, ਉਹ ਫੋਟੋ ਪਰ ਤਾਂ ਕੁਛ ਹੋਰ ਬਣੀ ਵੀ ਤੇ ਇੱਥੇ ਕੁਛ ਹੋਰ ਆ, ਜਿਹੜਾ
ਚਲੋ ਠੀਕ ਹੈ।
ਉਹ ਨਹੀਂ।
ਆ ਮਾਂ ਬਾਪ ਨੂੰ ਨਿਆਣਾ ਥੋੜਾ ਜਿਹਾ ਨਾ ਲੱਗਦਾ।
ਘਰੇਲੂ ਘਰੇਲੂ ਹੈ।
ਚਾਚਾ ਜੇ ਮੈਨੂੰ ਕਹਿ ਦੂਗਾ ਵੀ ਹਾਂ ਫਰਕ ਆ, ਇਹਨੂੰ ਪਤਾ ਕਿ ਮੈਂ ਘੁੰਮਣ ਨਹੀਂ ਜਾਣਾ।
ਹਾਂ
ਹੂੰ।
ਚਾਚਾ ਫਿਰ ਹੁਣ ਸਮਝੀਦਾ ਹੁੰਦਾ ਥੋੜੀ ਜਿਹੀ ਗੱਲ।
ਹਾਂ, ਨਿਆਣੇ ਸਮਝਣ ਲੱਗ ਗਏ ਓਏ।
ਮੈਂ ਨਹੀਂ ਖਾਣਾ।
ਆਹ ਤਾਂ ਵਿਚਾਰਾ ਸੈਂਡਲ ਲੱਗ ਗਈ ਖੋਲਣਾ ਆਪੇ।
ਇਹ ਕਹਿੰਦੀ ਮੈਂ ਜੁੱਤੀ ਪਾਉਣੀ।
ਅੱਛਾ, ਉਹ ਜੁੱਤੀ ਪਾਉਣੀ ਨੇ, ਸਕੀਮੀ ਹੈ ਸਕੀਮੀ।
ਹਾਂ, ਜਿਹੜੇ ਕੁਛ ਦੀਦੀ ਪਾਊਗੀ ਉਹ ਹੀ ਨਾ ਪਾਵੇਂ।
ਹਾਂ
ਤੂੰ ਆਪਣੀਆਂ ਚੱਪਲਾਂ ਪਾ ਲਾ।
ਸਾਰਿਆਂ ਨੂੰ ਛੱਡ ਕੇ ਮੇਰੇ ਨਾਲ ਸੌਂਦੀ ਤੀ ਰਾਤ ਨੂੰ ਇਹ ਮਾਸੀ, ਸਾਰਿਆਂ ਨੂੰ ਛੱਡ ਕੇ ਦੀਦੀ ਨਾਲ ਸੌਣਾ।
ਹਾਂ।
ਦੇਖ।
ਚਲੋ
ਕਹਿੰਦੀ ਮੇਰੀ ਆ।
ਹਾਂ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਵੀਡੀਓ 'ਚ।
ਚਾ।
ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।